ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਸਾਡੇ ਉੱਤੇ ਐਨਐਸਏ ਲਾਉਣਾ ਵੀ ਗੈਰ ਕਾਨੂੰਨੀ ਹੈ ਤੇ ਉਸ ਦੇ ਵਿੱਚ ਹੁਣ ਇਹ ਕੀਤਾ ਗਿਆ ਵਾਧਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਹੈ। ਉਸ ਪਟੀਸ਼ਨ ਦੀ ਸੁਣਵਾਈ ਹੋਈ, ਉਹਦੇ ਉੱਤੇ ਇਹਨਾਂ ਧਿਰ ਨੇ, ਅੰਮ੍ਰਿਤਪਾਲ ਸਿੰਘ ਦੀ ਧਿਰ ਨੇ ਆਪਣਾ ਪੱਖ ਰੱਖਿਆ ਵੀ ਜੀ ਕਿ ਅਜਿਹਾ ਕਿਹੜਾ ਖਤਰਾ ਹੈ, ਕਿਸ ਆਧਾਰ ਤੇ ਸਾਡੇ ਤੇ ਲਾਈ ਹੈ, ਐਨਐਸਏ ਲਾਉਣ ਦਾ ਮਤਲਬ ਕੀ ਹੈ, ਫਿਰ ਉਹਨੂੰ ਵਧਾਉਣ ਦਾ ਪਹਿਲੂ ਕਿਉਂ ਹੈ, ਹੈਂ। ਤੇ ਹੁਣ ਤਾਂ ਅਸੀਂ ਮਤਲਬ ਅੰਮ੍ਰਿਤਪਾਲ ਸਿੰਘ ਦੇ ਹਵਾਲੇ ਨਾਲ ਤਾਂ ਕਿ ਲੋਕ ਫਤਵੇ ਨਾਲ ਜਿੱਤ ਕੇ ਆਏ ਹਾਂ, ਸਹੁੰ ਚੁੱਕ ਲਈ ਹੈ ਭਾਰਤੀ ਸੰਵਿਧਾਨ ਦੀ। ਤੇ ਇਹ ਸਾਰੀ ਪ੍ਰਕਿਰਿਆ ਦੇ ਸੁਣਦਿਆਂ ਹੋਇਆਂ ਹਾਈ ਕੋਰਟ ਨੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਵੀ, ਬਕਾਇਦਾ ਤੌਰ ਤੇ ਕੇਂਦਰ ਸਰਕਾਰ ਨੂੰ ਵੀ ਤੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੂੰ ਵੀ ਤਿੰਨ ਅਕਤੂਬਰ ਤੱਕ ਆਪਣਾ ਜਵਾਬ ਦਾਖਲ ਕਰਨ ਲਈ ਕਿਹਾ ਸੀ। ਅਗਲੀ ਸੁਣਵਾਈ ਤਿੰਨ ਅਕਤੂਬਰ ਤੇ ਹੈ। ਤਿੰਨ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਵਾਬ ਦਾਖਲ ਕਰਨਾ ਸੀ। ਉਹ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕਰਤਾ ਜੀ। ਉਹ ਕਹਿੰਦੇ ਜੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਬਾਹਰ ਆਉਣ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਕਹਿੰਦੇ ਥਾਣੇ ਦੇ ਮੂਹਰੇ ਪ੍ਰਦਰਸ਼ਨ ਕਰਦਿਆਂ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀਗਾ ਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਬੇਅੰਤ ਸਿੰਘ ਬਣ ਗਿਆ, ਇਹਦੇ ਨਾਲ ਬੇਅੰਤ ਸਿੰਘ ਵਾਲੀ ਹੋਊਗੀ। ਕਹਿੰਦੇ ਜੀ ਉਹਨਾਂ ਨੇ ਕਿਹਾ ਸੀਗਾ ਕਿ ਹੈਂ ਉਸ ਸਮੇਂ ਇੱਕ ਦਿਲਾਵਰ ਸੀ, ਹੁਣ ਬਹੁਤ ਦਿਲਾਵਰ ਪੈਦਾ ਹੋ ਗਏ। ਸੋ ਕਹਿੰਦੇ ਜੀ ਇਸ ਲਈ ਕਹਿੰਦੇ ਜੀ ਕਿ ਜਾਨ ਨੂੰ ਖਤਰਾ ਹੈ, ਤਾਂ ਕਰਕੇ ਐਨਐਸਏ ਲਾਉਣਾ ਜ਼ਰੂਰੀ ਹੈ। ਬਿਲਕੁਲ ਜੀ, ਰਾਸ਼ਟਰੀ ਸੁਰੱਖਿਆ ਕਾਨੂੰਨ ਐਨਐਸਏ ਲਾਉਣ ਦੇ ਮਾਮਲੇ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਬਕਾਇਦਾ ਤੌਰ ਤੇ ਆਪਣਾ ਜਵਾਬ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਉਪਲਬਧ ਕਰਾ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ, ਇਸ ਲਈ ਐਨਐਸਏ ਲਾਉਣਾ ਜ਼ਰੂਰੀ ਹੈ। ਕਹਿੰਦੇ ਜੀ ਉਹਨਾਂ ਨੇ ਬਕਾਇਦਾ ਇਹਦੇ ਵਿੱਚ ਕਿਹਾ ਕਿ ਧਮਕੀ ਦਿੱਤੀ ਗਈ ਸੀ ਕਿ ਬੇਅੰਤ ਸਿੰਘ ਵਾਲਾ ਹਾਲ ਹੋ ਸਕਦਾ ਹੈ, ਤੇ ਇਸ ਲਈ ਕਹਿੰਦੇ ਜਿਹੜੀ ਪਟੀਸ਼ਨ ਪਾਈ ਗਈਆਂ, ਚਾਹੇ ਅੰਮ੍ਰਿਤਪਾਲ ਸਿੰਘ ਵੱਲੋਂ ਪਾਈ ਗਈ, ਚਾਹੇ ਕਲਸੀ ਹੋਰਾਂ ਵੱਲੋਂ ਪਾਈ ਗਈ, ਚਾਹੇ ਪੱਪਲਪ੍ਰੀਤ ਹੋਰਾਂ ਵੱਲੋਂ ਪਾਈ, ਅੱਡੋ ਅੱਡ ਵੀ ਸੀ ਜਾਂ ਇਕੱਠੀਆਂ ਸੀ, ਉਹ ਸਾਰੀਆਂ ਨੂੰ ਇੱਕੋ ਸੁਰ 'ਚ ਕਰਕੇ ਵਾਚਿਆ ਗਿਆ ਕਿ ਸਵਾਲ ਐਨਐਸਏ ਲਾਇਆ ਕਿਉਂ ਤੇ ਵਧਾਇਆ ਕਿਉਂ। ਇਸ ਪਹਿਲੂ ਤੇ ਗੌਰ ਕਰਦਿਆਂ ਕਹਿੰਦੇ ਜੀ ਤਿੰਨ ਅਕਤੂਬਰ ਦੀ ਅਗਲੀ ਸੁਣਵਾਈ ਸੀ, ਜਿਸ 'ਚ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕਰਕੇ ਇਹ ਹਵਾਲਾ ਦਿੱਤਾ ਕਿ ਉੱਥੇ ਦੀ ਇੱਕ ਵੀਡੀਓ ਹੈ ਜੀ ਥਾਣੇ ਦੇ ਬਾਹਰ ਦੀ, ਹੈ ਨਾ, ਜਿੱਥੇ ਮਤਲਬ ਕਿ ਇਹ ਇਹ ਵੀਡੀਓ ਦੇ ਹਵਾਲੇ ਨਾਲ ਕਹਿੰਦੇ ਜੀ ਕਿਹਾ ਗਿਆ। ਹੁਣ ਉਹਦੇ ਤੱਥਾਂ ਦੇ ਹਵਾਲੇ ਨਾਲ ਕਹਿੰਦੇ ਜੀ ਸਾਨੂੰ ਐਨਐਸਏ ਲਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਖਤਰਾ ਹੈ। ਸੋ ਹੁਣ ਦੇਖਦੇ ਹਾਂ ਜੀ ਅਜੇ ਕੇਂਦਰ ਦਾ ਜਵਾਬ ਕੀ ਆਉਂਦਾ ਤੇ ਇਸੇ ਪਹਿਲੂ ਦੇ ਉੱਤੇ ਦੂਸਰੇ ਪਾਸੇ ਡਿਬਰੂਗੜ੍ਹ ਜੇਲ੍ਹ ਦਾ ਕੀ ਜਵਾਬ ਆਉਂਦਾ, ਉਹਦੇ ਉੱਤੇ ਵੀ ਨਜ਼ਰ ਰਹੇਗੀ।